ਜੀ ਦੇ ਵੱਡੇ ਸਾਹਿਬਜ਼ਾਦੇ। ਈਕੋ ਥੋੜ੍ਹੀ ਜਿਹੀ ਘੱਟ ਕਰੋ ਜਾਂ ਉੱਪਰਲਿਆਂ ਦੀ ਆਵਾਜ਼ ਘੱਟ ਕਰੋ। ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਛਾਤੀ ਨਾਲ ਲਾ ਕੇ ਅਜੀਤ ਸਿੰਘ ਨਾਲ ਕੁਝ ਗੱਲਾਂ ਕਰ ਰਹੇ, ਤੁਸੀਂ ਸਰਵਣ ਕੀਤੀਆਂ, ਮੈਂ ਦੁਬਾਰਾ ਰਿਪੀਟ ਕਰ ਦਵਾਂ। ਇਹਨਾਂ ਗੱਲਾਂ ਨੂੰ ਆਪਣੇ ਤੇ ਵੀ ਢਾਲ ਕੇ ਵੇਖਿਓ ਵੀ ਸਾਡਾ ਪੁੱਤ ਆਗਿਆ ਮੰਗੇ ਤੇ ਅਸੀਂ ਕੀ ਆਖਾਂਗੇ। ਛਾਤੀ ਘੁੱਟ ਕੇ ਪੁੱਤ ਨੂੰ ਕਹਿਣ ਗੁਰੂ ਜੀ, ਮੇਰੇ ਹੀਰਿਆ ਲਾਲ ਅਜੀਤ ਸਿੰਘਾ। ਛਾਤੀ ਘੁੱਟ ਕੇ ਨੇੜੇ ਲਾ ਕੇ ਕਲਾਵੇ ਵਿੱਚ ਲੈ ਕੇ ਮਹਾਰਾਜ ਨੇ ਕਿੰਜੜੀ ਪਾ ਕੇ ਘੁੱਟ ਕੇ ਛਾਤੀ ਨਾਲ ਲਾਇਆ। ਛਾਤੀ ਨਾਲ ਤਾਂ ਲਾ ਹੀ ਲੈਂਦੇ ਨੇ, ਪਰ ਜਿਹੜਾ ਪਿਓ ਵਾਲਾ ਪਿਆਰ ਹੁੰਦਾ ਨਾ ਘੁੱਟ ਕੇ ਲਾਉਣ ਵਾਲਾ, ਉਹ ਨਹੀਂ ਜੇ ਮਿਲਦਾ ਸੰਸਾਰ ਵਿੱਚ। ਛਾਤੀ ਘੁੱਟ ਕੇ ਪੁੱਤ ਨੂੰ ਕਹਿਣ ਗੁਰੂ ਜੀ, ਮੇਰੇ ਹੀਰਿਆ ਲਾਲ ਅਜੀਤ ਸਿੰਘਾ, ਵਾਲ ਵਾਲ ਹੈ ਮੇਰਾ ਨਿਹਾਲ ਹੋਇਆ ਸੁਣ ਕੇ ਤੇਰੇ ਖਿਆਲ ਅਜੀਤ ਸਿੰਘ। ਖਿਆਲ ਕੀ ਨੇ? ਵੀ ਮੈਨੂੰ ਕੁਰਬਾਨੀ ਲਈ ਇਜਾਜ਼ਤ ਦਿਓ। ਮਹਾਰਾਜ ਕਹਿੰਦੇ, ਮੇਰਾ ਵਾਲ ਵਾਲ ਨਿਹਾਲ ਹੋਇਆ, ਵਾਲ ਵਾਲ ਹੈ ਮੇਰਾ ਨਿਹਾਲ ਹੋਇਆ ਸੁਣ ਕੇ ਤੇਰੇ ਖਿਆਲ ਅਜੀਤ ਸਿੰਘਾ। ਤੇ ਮਹਾਰਾਜ ਕਹਿੰਦੇ, ਸੱਚੀ ਪੁੱਛੇਂ ਤੇ ਕੀਤਾ ਜਵਾਨ ਤੈਨੂੰ, ਉਹ ਸੱਚੀ ਪੁੱਛੇਂ ਤੇ ਕੀਤਾ ਜਵਾਨ ਤੈਨੂੰ, ਇਸੇ ਵਾਸਤੇ ਪਾਲ ਅਜੀਤ ਸਿੰਘਾ। ਤੀਰਾਂ ਨਾਲ ਛਾਤੀ ਲੀਰੋ ਲੀਰ ਹੋਵੇ, ਮਾਰੇ ਅਗਾਂਹ ਹੀ ਛਾਲ ਅਜੀਤ ਸਿੰਘਾ। ਬੀਤੇ ਆਪਣੇ ਵੱਡ ਵਡੇਰਿਆਂ ਦੀ, ਮਰਦਾਂ ਵਾਂਗ ਲੱਜ ਪਾਲ ਅਜੀਤ ਸਿੰਘਾ। ਸੀਤਲ ਰਹਿ ਇਤਿਹਾਸ ਵਿੱਚ ਨਾਮ ਰੌਸ਼ਨ, ਐਸੀ ਘੱਲ ਨਾ ਘਾਲ ਅਜੀਤ ਸਿੰਘ। ਜਿੰਨੇ ਕੁ ਆਪਾਂ ਇੱਥੇ ਬੈਠੇ ਤੇ ਸੁਣ ਰਹੇ ਹਾਂ, ਕਦੇ ਕਦੇ ਬਾਪੂ ਨੂੰ ਆਪਣੇ ਪੁੱਤ ਨੂੰ ਏਦਾਂ ਆਖਦੇ ਵੇਖਿਆ ਜੀ? ਕਦੇ ਕਿਸੇ ਨੇ ਸੁਣਿਆ? ਉਹ ਪੁੱਤ ਤਾਂ ਪਰਦੇਸ ਤੋਰਨਾ ਹੋਵੇ ਤੇ ਏਅਰਪੋਰਟ ਤੇ ਬਾਪੂ ਤੋਰਨ ਗਿਆ ਹੋਵੇ ਤੇ ਬਾਪੂ ਦੀਆਂ ਅੱਖਾਂ ਭਰ ਆਉਂਦੀਆਂ ਹੰਝੂਆਂ ਨਾਲ, ਹਾਲੇ ਜਾ ਕੇ ਡਾਲਰ ਘਲਾਉਣੇ ਨੇ, ਉੱਧਰ ਪੱਕੇ ਹੋ ਜਾਣਾ ਤੇ ਅਸੀਂ ਅਮੀਰ ਹੋਣਾ ਵਾ, ਤੇ ਬਾਪੂ ਦੇ ਤੋਰ ਲਿਆ ਪੁੱਤ ਨੂੰ ਮੈਦਾਨੇ ਜੰਗ ਵੱਲੇ। ਐਸੇ ਕਰਕੇ ਮੇਰੇ ਦਾਤੇ ਨੂੰ ਪੁੱਤਰਾਂ ਦਾ ਦਾਨੀ ਆਖਦੇ। ਛਾਤੀ ਨਾਲ ਲਾ ਕੇ ਕਹਿਣ ਲੱਗੇ, ਅਜੀਤ ਸਿੰਘਾ, ਮੇਰੇ ਵੀ ਪਸਲੀਆਂ ਦੀ ਛੱਤ ਥੱਲੇ ਦਿਲ ਵਿੱਚ ਕੁਝ ਅਰਮਾਨ ਸਨ, ਮੈਨੂੰ ਪੁਰ ਉਮੀਦ ਹੈ ਮੇਰਾ ਅਜੀਤ ਸਿੰਘ ਮੇਰੇ ਅਰਮਾਨਾਂ ਤੇ ਖਰੇ ਉਤਰੇਗਾ। ਅਰਮਾਨ ਕੀ ਸਨ? ਮਹਾਰਾਜ ਕਹਿਣ ਲੱਗੇ, ਜਿੰਨਾ ਮੇਰੇ ਅਜੀਤ ਸਿੰਘ ਮੈਦਾਨੇ ਜੰਗ ਵਿੱਚ ਦੂਰ ਜਾ ਕੇ ਦੁਸ਼ਮਣਾਂ ਲੜਦਾ ਹੋਇਆ ਜਿੰਨੇ ਤੀਰ ਜ਼ਿਆਦਾ ਛਾਤੀ 'ਚ ਖਾਵੇਗਾ, ਗੁਰੂ ਗੋਬਿੰਦ ਸਿੰਘ ਓਨੇ ਜ਼ਿਆਦਾ ਪ੍ਰਸੰਨ ਹੋਣਗੇ। ਦੋ ਛੋਟੇ ਕੋਲ ਹੀ ਨਹੀਂ ਸਨ, ਪਤਾ ਹੀ ਨਹੀਂ ਸੀ ਕਿੱਥੇ ਹੈ। ਦੋ ਵੱਡੇ ਪਾਸ ਸਨ, ਉਹਨਾਂ ਵਿੱਚੋਂ ਵੱਡੇ ਜੇਠੇ ਪੁੱਤ ਨੂੰ ਤੋਰ ਦਿੱਤਾ ਮਹਾਰਾਜ ਨੇ ਕੰਡ ਤੇ ਥਾਪੜਾ ਦੇ ਕੇ। ਆਖਰੀ ਪਿਆਰ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੋਰ ਦਿੱਤਾ ਅਜੀਤ ਸਿੰਘ ਨੂੰ। ਸੱਤਾਂ ਸਿੰਘਾਂ ਦਾ ਜਥਾ ਨਾਲ ਲੈ ਕੇ ਦੁਛੱਤੇ ਚੁਬਾਰੇ ਦੀਆਂ ਪੌੜੀਆਂ ਉਤਰਦਾ ਹੋਇਆ ਸਾਹਿਬਜ਼ਾਦਾ ਅਜੀਤ ਸਿੰਘ ਚਮਕੌਰ ਦੀ ਹਵੇਲੀ ਦੇ ਖੁੱਲ੍ਹੇ ਵਿਹੜੇ ਵਿੱਚ ਆਉਂਦਾ ਹੈ। ਬਾਬਾ ਜੀਵਨ ਸਿੰਘ ਸਾਹਿਬ ਜੀ ਡਿਉਢੀ ਬਰਦਾਰ ਸਨ। ਕੁੰਡਾ ਖੋਲ੍ਹ ਕੇ ਤਖਤੇ ਧੱਕ ਕੇ ਪਾਸੇ ਕਰਦੇ ਨੇ ਬਾਬਾ ਜੀਵਨ ਸਿੰਘ ਸਾਹਿਬ ਜੀ। ਲੱਖਾਂ ਦੀ ਤਾਦਾਦ ਵਿੱਚ ਦੁਸ਼ਮਣ ਵੱਧਦਾ ਆ ਰਿਹਾ ਔਰ ਸਾਹਿਬਜ਼ਾਦਾ ਅਜੀਤ ਸਿੰਘ ਦੀ ਨਜ਼ਰ ਦੁਸ਼ਮਣ ਨਾਲ ਜਾ ਟਕਰਾਉਂਦੀ। ਗੁਰੂ ਦਾ ਜੇਠਾ ਪੁੱਤ ਮੈਦਾਨੇ ਜੰਗ ਵੱਲੇ ਜਾਣ ਲੱਗਾ ਹੈ ਤੇ ਸ਼ਹਾਦਤ ਦਾ ਜਾਮ ਕਿਵੇਂ ਪੀਂਦਾ ਮੇਰੀ ਸਰਕਾਰ ਦੀਆਂ ਨਜ਼ਰਾਂ ਦੇ ਸਾਹਮਣੇ, ਹਜ਼ੂਰ ਦੇ ਅਰਮਾਨਾਂ ਤੇ ਖਰਾ ਕਿਵੇਂ ਉਤਰਦਾ ਹੈ। ਮਾਲਵੇ ਦਾ ਇੱਕ ਪ੍ਰਸਿੱਧ ਨਗਮਾ ਹੈ ਜਿਹਨੂੰ ਢਾਈਆ ਕਿਹਾ ਜਾਂਦਾ ਹੈ।
ਢਾਈਆ ਮਾਝੇ ਵਿੱਚ ਨਹੀਂ ਸੀ ਗਾਇਆ ਜਾਂਦਾ। ਮਾਝੇ ਵਿੱਚ ਖੜਾ ਸਾਕਾ ਤੇ ਦੁੱਲੇ ਦੀ ਵਾਰ ਨੂੰ ਬਹੁਤ ਵੱਡਾ ਮਾਣ ਦਿੱਤਾ ਜਾਂਦਾ। ਜਿਹੜਾ ਦੁੱਲੇ ਦੀ ਵਾਰ ਮਾਝੇ ਵਿੱਚ ਨਹੀਂ ਗਾਉਂਦਾ ਜਾਂ ਖੜਾ ਸਾਕਾ ਨਹੀਂ ਗਾਉਂਦਾ, ਸਰੋਤੇ ਢਾਡੀ ਕਲਾ ਨਾਲ ਮੋਹ ਰੱਖਣ ਵਾਲੇ ਉਹਨੂੰ ਢਾਡੀ ਨਹੀਂ ਮੰਨਦੇ। ਦੁਆਬੇ ਦੇ ਏਰੀਏ ਵਿੱਚ ਜਿਹੜਾ ਅਲਗੋਜੇ ਨਹੀਂ ਗਾਉਣ ਜਾਣਦਾ, ਢਾਡੀ ਦੇ ਜੋੜੇ ਦੀ ਕਲੀ ਨਹੀਂ ਨਾ ਆਖਦਾ, ਉਹਨੂੰ ਉਹ ਢਾਡੀ ਨਹੀਂ ਮੰਨਦੇ। ਮਾਲਵੇ ਦੇ ਖੇਤਰ ਵਿੱਚ ਜਿਹੜਾ ਢਾਡੀ ਢਾਈਆ ਨਹੀਂ ਗਾਉਣ ਜਾਣਦਾ, ਉਹਨੂੰ ਉਹ ਢਾਡੀ ਨਹੀਂ ਮੰਨਦੇ। ਉਹ ਕਹਿੰਦੇ ਕਿ ਤੂੰ ਕਲਾਕਾਰ ਤੇ ਹੋ ਸਕਦਾ ਪਰ ਢਾਡੀ ਨਹੀਂ, ਕਿਉਂਕਿ ਢਾਡੀਆਂ ਦੀ ਪਛਾਣ ਵੱਖਰੀ ਹੁੰਦੀ ਹੈ ਤੇ ਗੀਤ ਢਾਡੀ ਕਲਾ ਦਾ ਅੰਗ ਨਹੀਂ ਹੁੰਦੇ ਤੇ ਦੁਪਹਿਰ ਬੂਟੀ ਦੇ ਫੁੱਲਾਂ ਵਰਗੇ ਹੁੰਦੇ, ਸਵੇਰੇ ਖਿੜੇ ਸ਼ਾਮ ਨੂੰ ਮੁਰਝਾ ਗਏ। ਤੇ ਢਾਡੀ ਕਲਾ ਤਾਂ ਸਦੀਵੀ ਕਾਲ ਲਈ ਸੁਰਜੀਤ ਹੈ। ਮੈਂ ਇੱਕ ਬੇਨਤੀ ਕਰ ਦੇਵਾਂ, ਜਪਜੀ ਸਾਹਿਬ ਦੀ ਬਾਣੀ ਜਾਂ ਹੋਰ ਬਾਣੀ ਜਿੰਨੀ ਵਾਰੀ ਪੜ੍ਹੋਗੇ, ਜਿੰਨੀ ਵਾਰੀ ਪੜ੍ਹੋਗੇ, ਜਿੰਨੀ ਵਾਰੀ ਪੜ੍ਹੋਗੇ, ਆਨੰਦ ਵੱਧ ਤੋਂ ਵੱਧ ਹੀ ਆਵੇਗਾ, ਰਸ ਵੱਧ ਤੋਂ ਵੱਧ ਆਵੇਗਾ। ਇਸੇ ਤਰ੍ਹਾਂ ਢਾਡੀ ਕਲਾ ਦੀਆਂ ਵਾਰਾਂ, ਢਾਡੀ ਕਲਾ ਦੇ ਨਗਮੇ ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਨੇ ਮਾਣ ਦਿੱਤਾ ਸੀ, ਉਹਨਾਂ ਨੂੰ ਜਿੰਨੀ ਵਾਰ ਗਾਵਾਂਗੇ, ਜਿੰਨੀ ਵਾਰੀ ਸੁਣਾਂਗੇ, ਵੱਖਰਾ ਹੀ ਆਨੰਦ ਪ੍ਰਾਪਤ ਹੋਵੇਗਾ। ਐਵੇਂ ਥੋੜ੍ਹਾ ਸੱਚੇ ਪਾਤਸ਼ਾਹ ਨੇ, ਮਹਾਰਾਜ ਨੇ ਆਖਿਆ ਸੀ, ਇੱਕ ਤਾਂ ਇਹਨਾਂ ਦੇ ਆਉਣ ਜਾਣ ਵਾਸਤੇ ਹਾਥੀ ਤਿਆਰ ਕੀਤਾ ਜਾਵੇ ਤੇ ਦੂਜਾ ਮਹਾਰਾਜ ਨੇ ਸੋਨੇ ਦੀਆਂ ਢੱਡਾਂ ਦੇ ਕੇ ਮਾਣ ਦਿੱਤਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਵੱਲੋਂ ਨਵਾਜੀ ਹੋਈ ਕਲਾ, ਉਹਦੇ ਵਿੱਚੋਂ ਇੱਕ ਅੰਗ ਹੈ ਢਾਈਆ, ਮਾਲਵੇ ਦਾ ਪ੍ਰਸਿੱਧ ਢਾਈਆ ਤੁਹਾਡੀ ਸੇਵਾ ਚ ਅਰਜ਼ ਕੀਤਾ ਜਾ ਰਿਹਾ ਹੈ। ਤੁਸੀਂ ਅੰਦਾਜ਼ਾ ਲਾ ਲਿਓ ਵੀ ਮਹਾਰਾਜ ਐਵੇਂ ਨਹੀਂ ਸਨ ਇਸ ਕਲਾ ਨਾਲ ਮੋਹ ਕਰਦੇ, ਇਹਦਾ ਆਨੰਦ ਹੀ ਵੱਖਰਾ। ਢਾਈਏ ਦੀ ਚਾਲ ਵਿੱਚ ਅਰਜ਼ ਕੀਤਾ ਜਾ ਰਿਹਾ, ਪੇਸ਼ ਕਰ ਰਹੇ ਨੇ ਸਾਰੰਗੀ ਮਾਸਟਰ ਹਰਮਨਪ੍ਰੀਤ ਸਿੰਘ ਸਰਹਾਲੀ ਕਲਾਂ, ਆਵਾਜ਼ ਪੰਜਾਬ ਗੁਰਦੇਵ ਸਿੰਘ ਤੋਹਫਾ ਤੇ ਸੁਰਿੰਦਰ ਸਿੰਘ ਸਤਾਰਾ। ਅਰਜ਼ ਕੀਤਾ ਜਾ ਰਿਹਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੇਠਾ ਪੁੱਤ ਮੇਰੀ ਸਰਕਾਰ ਤੋਂ ਆਗਿਆ ਲੈ ਕੇ ਪਹੁੰਚਦਾ ਹੈ ਚਮਕੌਰ ਸਾਹਿਬ ਦੀ ਹਵੇਲੀ ਦੇ ਦਰਵਾਜ਼ੇ ਉੱਤੇ। ਬਾਬਾ ਜੀਵਨ ਸਿੰਘ ਸਾਹਿਬ ਜੀ ਤਖਤੇ ਧੱਕ ਕੇ ਪਾਸੇ ਕਰਦੇ ਨੇ। ਲੱਖਾਂ ਦੀ ਤਾਦਾਦ ਵਿੱਚ ਦੁਸ਼ਮਣ ਵੱਧ ਆਉਂਦਾ ਹੈ, ਛੱਡ ਕੇ ਅਕਾਲ ਅਕਾਲ ਦੇ ਜੈਕਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੱਡਾ ਸਾਹਿਬਜ਼ਾਦਾ ਦੁਸ਼ਮਣ ਦੀ ਸਫਾ ਵਿੱਚ ਇਉਂ ਜਾ ਵੜਦਾ।